ਸ਼ਗਨ ਤੋਂ ਅਗਲੇ ਦਿਨ ਮੇਰੇ ਮੰਗੇਤਰ ਦਾ ਫੋਨ ਆਇਆ। ਅਸੀਂ ਇੱਕ ਦੂਜੇ ਨਾਲ ਗੱਲ ਕੀਤੀ, ਪਰ ਮੈਨੂੰ ਗੱਲ ਕਰਨ ਵਿੱਚ ਬਹੁਤ ਸੰਗ ਆ ਰਹੀ ਸੀ। ਇਸ ਲਈ ਮੈਂ ਗੱਲ ਥੋੜ੍ਹੀ ਬਹੁਤੀ ਹੀ ਕੀਤੀ ਤੇ ਹਾਲ ਚਾਲ ਪੁੱਛ ਕੇ ਫੋਨ ਕੱਟ ਦਿੱਤਾ। ਉਸ ਦਿਨ ਤੋਂ ਬਾਅਦ ਅਸੀਂ ਰੋਜ਼ ਇੱਕ ਦੂਜੇ ਨਾਲ ਗੱਲ ਕਰਨ ਲੱਗੇ ਤੇ ਮੇਰੀਆਂ ਨਨਾਣਾਂ ਵੀ ਮੈਨੂੰ ਰੋਜ਼ ਮੈਸੇਜ ਕਰਨ ਲੱਗੀਆਂ। ਦਿਨ 'ਚ ਦੋ ਦੋ ਵਾਰ ਵੀ ਕਰ ਦਿੰਦੀਆਂ ਸੀ। ਫਿਰ ਉਸ ਤੋਂ 4 ਕੁ ਦਿਨਾਂ ਬਾਅਦ ਸਾਰਾ ਪਰਿਵਾਰ ਮੈਨੂੰ ਮਿਲਣ ਮੇਰੇ ਘਰ ਆਇਆ ਤੇ ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਬਹੁਤ ਚੰਗਾ ਲੱਗਾ ਸਹੁਰਾ ਪਰਿਵਾਰ ਮਿਲਿਆ। ਫਿਰ ਇੱਦਾਂ ਹੀ ਉਹਨਾਂ ਦੀ ਆਉਣੀ ਜਾਣੀ ਬਣੀ ਰਹੀ। ਮੇਰੀਆਂ ਨਨਾਣਾਂ ਹਫ਼ਤੇ ਵਿੱਚ ਇੱਕ ਦੋ ਵਾਰ ਮੈਨੂੰ ਮਿਲਣ ਮੇਰੇ ਘਰ ਆਉਣ ਲੱਗੀਆਂ। ਮੈਂ ਬਹੁਤ ਖੁਸ਼ ਸੀ ਕਿ ਜਿੱਦਾਂ ਮੈਂ ਲੋਕਾਂ ਦੀਆਂ ਨਨਾਣਾਂ ਬਾਰੇ ਸੁਣਦੀ ਹਾਂ, ਇਹ ਉੱਦਾਂ ਦੀਆਂ ਨਹੀਂ ਹਨ, ਚੰਗੀਆਂ ਹਨ। ਪਰ ਮੇਰਾ ਇਹ ਭੁਲੇਖਾ ਉਸ ਦਿਨ ਦੂਰ ਹੋਇਆ ਜਦੋਂ ਅਸੀਂ ਇੱਕ ਦਿਨ ਘਰ ਦਾ ਕੁਝ ਸਮਾਨ ਲੈਣ ਸ਼ਹਿਰ ਗਏ ਸੀ, ਕਿਉਂਕਿ ਮੇਰੇ ਪਿਤਾ ਜੀ ਇਸ ਦੁਨੀਆ ਵਿੱਚ ਨਹੀਂ ਸਨ ਤੇ ਭਰਾ ਕੰਮ ਤੇ ਸੀ, ਜਿਸ ਕਰਕੇ ਮੈਨੂੰ ਜਾਣਾ ਪਿਆ। ਮੈਂ ਸ਼ਹਿਰ ਆਪਣੀ ਮਾਸੀ ਨਾਲ ਗਈ ਹੋਈ ਸੀ। ਅਸੀਂ ਜਿੱਦਾਂ ਹੀ ਬਾਜ਼ਾਰ ਵਿੱਚ ਵੜੇ ਤਾਂ ਸਾਨੂੰ ਉੱਥੇ ਮੇਰਾ ਮੰਗੇਤਰ ਜੱਸ ਮਿਲ ਗਏ। ਉਹ ਫਿਰ ਸਾਡੇ ਦੋਨਾਂ ਨਾਲ ਬਾਜ਼ਾਰ ਘੁੰਮਣ ਲੱਗੇ। ਇੰਨੇ ਨੂੰ ਮੇਰੀ ਨਨਾਣ ਦਾ ਫੋਨ ਆਇਆ ਤਾਂ ਜੱਸ ਨੇ ਦੱਸਿਆ ਕਿ ਮੈਂ ਮਨੂ ਨਾਲ ਬਾਜ਼ਾਰ 'ਚ ਆਂ, ਇੱਥੇ ਮਿਲ ਗਏ ਸੀ। ਮੇਰੀ ਨਨਾਣ ਖੁਸ਼ ਹੋਣ ਦੀ ਬਜਾਏ ਸੜ ਗਈ ਤੇ ਫੋਨ ਕੱਟ ਦਿੱਤਾ। TNF ਕਰਕੇ ਕਹਿਣ ਲੱਗੀ ਕਿ ਹੁਣੀ ਸਾਡਾ ਮੁੰਡਾ ਮਗਰ ਲਾ ਰੱਖਿਆ। ਮੈਂ ਕੁਝ ਨਾ ਬੋਲੀ ਤੇ ਗੱਲ ਨਾ ਅੱਗੇ ਵਧੇ, ਇਸ ਕਰਕੇ ਮੈਂ ਦੀਦੀ ਤੋਂ ਮਾਫ਼ੀ ਮੰਗ ਲਈ, ਪਰ ਉਸਨੇ ਕੁਝ ਨਾ ਸੁਣਿਆ ਤੇ ਆਕੜ 'ਚ ਫੋਨ ਕੱਟ ਦਿੱਤਾ। ਮੇਰਾ ਦਿਲ ਬਹੁਤ ਦੁਖੀ ਹੋਇਆ। ਇਹ ਹੋਇਆ, ਅਜੇ ਤਾਂ ਵਿਆਹ ਵੀ ਨਹੀਂ ਹੋਇਆ ਤੇ ਮੇਰੇ ਨਾਲ ਪਹਿਲਾਂ ਹੀ ਇੱਦਾਂ ਕਰਨ ਲੱਗ ਗਈ। ਮੈਂ ਘਰ ਕਿਸੇ ਨੂੰ ਕੋਈ ਗੱਲ ਨਾ ਦੱਸੀ ਤੇ ਮਾਸੀ ਨੂੰ ਵੀ ਗੱਲ ਨਾ ਕਰਨ ਲਈ ਕਿਹਾ। ਮੈਨੂੰ ਇਸ ਗੱਲ ਦਾ ਡਰ ਕਿ ਸਾਰੇ ਪਿੰਡ ਵਿੱਚ ਵੀ ਮੇਰੇ ਰਿਸ਼ਤੇ ਬਾਰੇ ਪਤਾ ਹੈ। ਜੇ ਘਰ ਪਤਾ ਲੱਗਾ ਤਾਂ ਮੰਮੀ ਹੁਣੀ ਗੁੱਸਾ ਕਰਨਗੇ ਕਿ ਵਿਆਹ ਤੋਂ ਪਹਿਲਾਂ ਹੀ ਇਹਨਾਂ ਦਾ ਇਹ ਹਾਲ ਹੈ, ਤਾਂ ਬਾਅਦ ਵਿੱਚ ਕੀ ਕਰਨਗੇ। ਇਸ ਲਈ ਗੱਲ ਨਾ ਵਧੇ ਤਾਂ ਚੁੱਪ ਕਰ ਗਈ। ਪਰ ਜੱਸ ਨੇ ਘਰ ਜਾ ਕੇ ਗੱਲ ਕੀਤੀ ਤਾਂ ਮੇਰਾ ਸਹੁਰਾ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਤੇ ਇਸ ਗੱਲ ਦਾ ਬੁਰਾ ਮਨਾਇਆ ਤੇ ਕਿਹਾ ਕਿ ਮੈਂ ਕੁੜੀ ਨੂੰ ਸਮਝਾਊਂਗਾ ਕਿ ਆਪਣੇ ਘਰ ਵਾਲੇ ਨਾਲ ਹੀ ਕਿ ਇਸ ਵਿੱਚ ਗੁੱਸੇ ਵਾਲੀ ਕਿਹੜੀ ਗੱਲ ਹੈ। ਇਹ ਸੁਣ ਕੇ ਚੰਗਾ ਲੱਗਿਆ। ਮੇਰੇ ਸਹੁਰਾ ਸਾਹਿਬ ਬਹੁਤ ਹੀ ਚੰਗੇ ਇਨਸਾਨ ਸੀ, ਪਰ ਮੇਰੀ ਨਨਾਣ ਨੇ 2 ਮਹੀਨੇ ਮੇਰੇ ਨਾਲ ਗੱਲ ਨਾ ਕੀਤੀ। ਪਰ ਮੈਂ ਫਿਰ ਵੀ ਘਰ ਨਾ ਦੱਸਿਆ ਤੇ ਆਪਣੇ ਮਨ ਨੂੰ ਸਮਝਾਇਆ ਕਿ ਵਿਆਹ ਤੋਂ ਬਾਅਦ ਸਭ ਕੁਝ ਠੀਕ ਹੋ ਜਾਏਗਾ, ਜੋ ਮੇਰੇ ਦਿਲ ਦਾ ਵਹਿਮ ਸੀ।
ਫਿਰ ਕਰਵਾ ਚੌਥ ਦਾ ਵਰਤ ਆਉਣ ਵਾਲਾ ਸੀ ਤੇ ਮੇਰੇ ਸਹੁਰੇ ਇੱਕ ਹਫ਼ਤਾ ਪਹਿਲਾਂ ਵਰਤ ਲੈ ਕੇ ਆਏ ਤੇ ਤਿੰਨੋਂ ਨਨਾਣਾਂ ਵੀ ਆਈਆਂ। ਵੱਡੀ ਨਨਾਣ ਨੇ ਮੈਨੂੰ ਉਸ ਦਿਨ ਬੁਲਾਇਆ। ਮੈਨੂੰ ਬਹੁਤ ਖੁਸ਼ੀ ਹੋਈ ਕਿ ਹੁਣ ਸਭ ਠੀਕ ਹੈ। ਫਿਰ ਮੈਂ ਜੱਸ ਦੇ ਪਰਿਵਾਰ ਵੱਲੋਂ ਵਰਤ ਲਈ ਲਿਆਂਦਾ ਸੂਟ ਸੀਤਾ ਤੇ ਕਰਵਾ ਚੌਥ ਵਾਲੇ ਦਿਨ ਪਾ ਕੇ ਵੀਡੀਓ ਕਾਲ ਕਰਕੇ ਵਰਤ ਤੋੜਿਆ। ਫਿਰ ਸਾਡੇ ਵਿਆਹ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਤੇ 3 ਫਰਵਰੀ 2019 ਦੀ ਤਰੀਕ ਰੱਖ ਦਿੱਤੀ। ਦਸੰਬਰ ਮਹੀਨਾ ਆ ਗਿਆ ਤਾਂ ਸਾਡੇ ਘਰ ਰੰਗ ਹੋਣਾ ਸ਼ੁਰੂ ਹੋਇਆ। ਰੰਗ ਦਾ ਕੰਮ ਮੁੱਕਣ ਤੋਂ ਬਾਅਦ ਵਿਆਹ ਦੀਆਂ ਸ਼ਾਪਿੰਗਾਂ ਵੀ ਹੋਣ ਲੱਗੀਆਂ। ਜਨਵਰੀ ਮਹੀਨੇ ਦੇ ਸ਼ੁਰੂ ਵਿੱਚ ਹੀ ਜੱਸ ਦਾ ਜਨਮ ਦਿਨ ਸੀ ਤੇ ਅਸੀਂ ਇਸ ਦਿਨ ਸ਼ਹਿਰ ਸ਼ਾਪਿੰਗ ਵੀ ਕਰਨੀ ਸੀ। ਮੈਂ ਤੇ ਮੇਰੀ ਭੈਣ ਸ਼ਹਿਰ ਨੂੰ ਗਏ ਤੇ ਜੱਸ ਨੂੰ ਵੀ ਬੁਲਾ ਲਿਆ ਤੇ ਰੈਸਟੋਰੈਂਟ ਵਿੱਚ ਬੈਠ ਕੇ ਕੇਕ ਕੱਟਿਆ ਤੇ ਹੋਰ ਵੀ ਬਹੁਤ ਕੁਝ ਮੰਗਵਾਇਆ। ਜਨਮ ਦਿਨ ਮਨਾਉਣ ਤੇ ਬਾਅਦ ਅਸੀਂ ਸ਼ਾਪਿੰਗ ਲਈ ਚਲੀਆਂ ਗਈਆਂ। ਵਿਆਹ ਦੀਆਂ ਤਿਆਰੀਆਂ ਵਿੱਚ ਟਾਈਮ ਕੀਤਾ ਨਿਕਲ ਗਿਆ, ਕੁਝ ਪਤਾ ਹੀ ਨਾ ਲੱਗਿਆ ਤੇ ਘਰੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਤੇ ਮੇਲ ਵਾਲੇ ਦਿਨ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਬਾਅਦ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਮੈਨੂੰ ਹਸਪੀਟਲ ਦਾਖਲ ਕਰਵਾ ਦਿੱਤਾ, ਪਰ ਫਿਰ ਵੀ ਮੇਰੀ ਸਿਹਤ ਵਿੱਚ ਫਰਕ ਨਾ ਪਿਆ। ਮੇਰੇ ਘਰ ਨਾਨਕੀ ਸੱਕ ਆਏ ਹੋਏ ਸੀ ਤੇ ਮੈਂ ਹਸਪੀਟਲ 'ਚ ਸੀ। ਕਾਫੀ ਰਾਤ ਨੂੰ ਅਸੀਂ ਹਸਪੀਟਲ ਵਿੱਚੋਂ ਛੁੱਟੀ ਲੈ ਲਈ ਤੇ ਘਰ ਆ ਗਏ, ਕਿਉਂਕਿ ਅਗਲੇ ਦਿਨ ਮੇਰਾ ਵਿਆਹ ਸੀ। ਰਾਤ ਬਹੁਤ ਔਖੀ ਕੱਟੀ ਤੇ ਸਵੇਰ ਨੂੰ ਨਹਾ ਕੇ ਚੂੜੇ ਦੀ ਰਸਮ ਕੀਤੀ ਤੇ ਤਿਆਰ ਹੋਣ ਲਈ ਪਾਰਲਰ ਪਹੁੰਚ ਗਈ। ਸਿਹਤ ਅਜੇ ਠੀਕ ਨਹੀਂ ਸੀ, ਪਰ ਕਰ ਵੀ ਕੀ ਸਕਦੇ ਸੀ। ਫਿਰ 12 ਵਜੇ ਤੋਂ ਪਹਿਲਾਂ ਮੇਰੀ ਬਰਾਤ ਆ ਗਈ ਤੇ ਸਾਡੀਆਂ ਲਾਵਾਂ ਹੋ ਗਈਆਂ। ਮੈਂ ਸਵੇਰ ਦੀ ਭੁੱਖ ਹੜਤਾਲ ਤੇ ਸੀ, ਸਿਹਤ ਠੀਕ ਨਾ ਹੋਣ ਕਰਕੇ ਕੁਝ ਨਾ ਖਾਧਾ। ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਡਾ ਵਿਆਹ ਬਹੁਤ ਸੋਹਣਾ ਸਹੀ ਤਰੀਕੇ ਨਾਲ ਹੋ ਗਿਆ ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਉਮੀਦ ਹੈ ਤੁਹਾਨੂੰ ਇਹ ਭਾਗ ਬਹੁਤ ਵਧੀਆ ਲੱਗਿਆ ਹੋਵੇਗਾ ਤੇ ਕੱਲ੍ਹ ਵਾਲਾ ਭਾਗ ਦੇਖ ਕੇ ਅੱਗੇ ਕਹਾਣੀ ਨੂੰ ਪੂਰਾ ਸੁਣੋ ਜੀ। ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।